ਹਾਂਜੀ, ਅੱਜ ਅਸੀਂ ਪੜ੍ਹਾਂਗੇ ਪ੍ਰਿਥਵੀ ਅਤੇ ਸੂਰਜ ਪਰਿਵਾਰ ਦਾ ਅੰਗ। ਰਾਤ ਨੂੰ ਜਦੋਂ ਨਿਖਰੇ ਆਕਾਸ਼ ਵੱਲ ਝਾਤੀ ਮਾਰੋ, ਤੁਹਾਨੂੰ ਚੰਨ ਅਤੇ ਕਈ ਨਿੱਕੇ ਨਿੱਕੇ ਚਮਕੀਲੇ ਤਾਰੇ ਨਜ਼ਰ ਆਉਣਗੇ। ਰੀਝ ਲਾ ਕੇ ਵੇਖਦਿਆਂ ਚੰਨ ਅਤੇ ਕਈ ਤਾਰੇ ਤੁਰਦੇ ਫਿਰਦੇ ਵੀ ਨਜ਼ਰੀ ਪੈਂਦੇ ਹਨ। ਇਸੇ ਤਰ੍ਹਾਂ ਜਦੋਂ ਵਿਗਿਆਨੀਆਂ ਨੇ ਪੁਲਾੜ ਵਿੱਚ ਜਾ ਕੇ ਧਰਤੀ ਨੂੰ ਵੇਖਿਆ ਤਾਂ ਉਹ ਵੀ ਚਮਕਦੀ ਨਜ਼ਰ ਆਈ। ਤੁਸੀਂ ਹਰ ਰੋਜ਼ ਸੂਰਜ ਚੜ੍ਹਦਾ ਅਤੇ ਛੁਪਦਾ ਦੇਖਦੇ ਹੋ। ਤੁਹਾਨੂੰ ਸਭ ਬਾਰੇ ਹੈਰਾਨੀ ਵੀ ਹੁੰਦੀ ਹੋਵੇਗੀ ਅਤੇ ਕਈ ਤਰ੍ਹਾਂ ਦੇ ਪ੍ਰਸ਼ਨ ਤੁਹਾਡੇ ਦਿਮਾਗ ਵਿੱਚ ਉੱਠਦੇ ਹੋਣਗੇ। ਇਹਨਾਂ ਬਾਰੇ ਜਾਣਨ ਦੀ ਇੱਛਾ ਵੀ ਹੁੰਦੀ ਹੋਵੇਗੀ। ਅੱਜ ਅਸੀਂ ਇਸ ਪਾਠ ਰਾਹੀਂ ਤੁਹਾਨੂੰ ਇਹਨਾਂ ਪ੍ਰਸ਼ਨਾਂ ਦੇ ਉੱਤਰਾਂ ਬਾਰੇ ਜਾਣਕਾਰੀ ਪਾਵਾਂਗੇ। ਸਭ ਤੋਂ ਪਹਿਲਾਂ ਬ੍ਰਹਿਮੰਡ। ਬ੍ਰਹਿਮੰਡ ਕੀ ਹੈ? ਸੂਰਜ, ਗ੍ਰਹਿ, ਧਰਤੀ, ਚੰਨ ਅਤੇ ਨਿੱਕੇ ਵੱਡੇ ਤਾਰੇ, ਧੂੜ ਅਤੇ ਗੈਸਾਂ ਆਦਿ ਬ੍ਰਹਿਮੰਡ ਵਿੱਚ ਮੌਜੂਦ ਹਨ। ਇਹਨੂੰ ਬ੍ਰਹਿਮੰਡ ਕਿਹਾ ਜਾਂਦਾ ਹੈ। ਇਹ ਬ੍ਰਹਿਮੰਡ ਇੰਨਾ ਵੱਡਾ ਹੈ, ਇਹਦੇ ਆਕਾਰ ਦਾ ਅੰਦਾਜ਼ਾ ਲਗਾਉਣਾ ਵੀ ਨਹੀਂ ਲਗਾਇਆ ਜਾ ਸਕਦਾ। ਬ੍ਰਹਿਮੰਡ ਨੂੰ ਅੱਗੇ ਕਈ ਭਾਗਾਂ ਵਿੱਚ ਵੰਡਿਆ ਗਿਆ ਹੈ। ਸਭ ਤੋਂ ਪਹਿਲਾਂ ਗਲੈਕਸੀ, ਆਕਾਸ਼ ਗੰਗਾ ਅਤੇ ਸੂਰਜੀ ਪਰਿਵਾਰ। ਅਤੇ ਸੂਰਜੀ ਪਰਿਵਾਰ ਨੂੰ ਵੀ ਅੱਗੇ ਚਾਰ ਭਾਗਾਂ ਵਿੱਚ ਵੰਡਿਆ ਗਿਆ ਹੈ। ਪਹਿਲਾ ਗ੍ਰਹਿ ਅਤੇ ਉਪਗ੍ਰਹਿ, ਦੂਜਾ ਛੋਟੇ ਗ੍ਰਹਿ ਅਤੇ ਤੀਜੇ ਨੰਬਰ 'ਤੇ ਪੂਛਲ ਤਾਰੇ ਜਾਂ ਆਪਾਂ ਧੂਮਕੇਤੂ ਵੀ ਕਹਿ ਸਕਦੇ ਹਾਂ, ਅਤੇ ਚੌਥਾ ਉਲਕਾ ਅਤੇ ਉਲਕਾ ਪਿੰਡ। ਆਕਾਸ਼ ਵਿੱਚ ਸਥਿਤ ਉੱਪਰ ਲਿਖੇ ਪ੍ਰਤੀਰੂਪ ਸੂਰਜ, ਗ੍ਰਹਿ, ਚੰਨ, ਨਿੱਕੇ ਵੱਡੇ ਅਣਗਿਣਤ ਚਮਕਦੇ ਤਾਰਿਆਂ ਆਦਿ ਨੂੰ ਰਲਵੇਂ ਤੌਰ 'ਤੇ ਖਗੋਲ ਪਿੰਡ ਆਖਦੇ ਹਨ। ਖਗੋਲ ਆਕਾਸ਼ ਜਾਂ ਪੁਲਾੜ ਨਾਲ ਸੰਬੰਧਿਤ ਹੈ, ਜਿਸ ਦਾ ਅਧਿਐਨ ਕਰਨ ਵਾਲੇ ਮਨੁੱਖਾਂ ਨੂੰ ਖਗੋਲੀ ਵਿਗਿਆਨੀ ਆਖਦੇ ਹਨ। ਜੋ ਖਗੋਲ ਦਾ ਅਧਿਐਨ ਕਰਦੇ ਹਨ, ਉਹਨਾਂ ਨੂੰ ਕੀ ਕਹਿੰਦੇ ਨੇ? ਖਗੋਲ ਵਿਗਿਆਨੀ। ਤੁਸੀਂ ਕਲਪਨਾ ਚਾਵਲਾ ਦਾ ਨਾਂ ਸੁਣਿਆ ਹੀ ਹੈ, ਜੋ ਅਮਰੀਕਾ ਵਿੱਚ ਵੱਸਦੀ ਸੀ। ਉਹ ਇੱਕ ਖਗੋਲ ਵਿਗਿਆਨੀ ਸੀ ਅਤੇ ਪੁਲਾੜ ਯਾਤਰੀ ਵੀ ਸੀ। ਪਹਿਲੀ ਨਜ਼ਰੇ ਇੰਜ ਲੱਗਦਾ ਹੈ ਕਿ ਸਾਰੇ ਖਗੋਲ ਪਿੰਡ ਆਪਣੀ ਰੋਸ਼ਨੀ ਨਾਲ ਚਮਕਦੇ ਹਨ, ਅਜਿਹਾ ਨਹੀਂ ਹੈ। ਕੁਝ ਪਿੰਡ ਦੂਸਰੇ ਤਾਰਿਆਂ ਦੀ ਰੋਸ਼ਨੀ ਕਰਕੇ ਚਮਕਦੇ ਹਨ। ਸੂਰਜ ਧਰਤੀ ਦੇ ਸਭ ਤੋਂ ਨੇੜੇ ਦਾ ਤਾਰਾ ਹੈ, ਇਸ ਲਈ ਇਹ ਆਕਾਰ ਵਿੱਚ ਵੱਡਾ ਦਿਖਾਈ ਦਿੰਦਾ ਹੈ। ਇਹ ਆਪਣੇ ਸੂਰਜ ਦੀ ਗੱਲ ਹੋ ਰਹੀ ਹੈ। ਪੁਲਾੜ ਵਿੱਚੋਂ ਧਰਤੀ ਤੋਂ ਝਾਤ ਮਾਰੋ ਤਾਂ ਇਹ ਚਮਕਦੀ ਨਜ਼ਰ ਆਉਂਦੀ ਹੈ। ਇਹ ਸੂਰਜ ਦੀ ਰੋਸ਼ਨੀ ਦੇ ਪ੍ਰਭਾਵ ਕਰਕੇ ਚਮਕਦੀ ਨਜ਼ਰ ਆਉਂਦੀ ਹੈ। ਇਸ ਲਈ ਅਸੀਂ ਵਿਗਿਆਨੀ ਭਾਸ਼ਾ ਵਿੱਚ ਇਹ ਆਖ ਸਕਦੇ ਹਾਂ ਕਿ ਜਿਹੜੇ ਖਗੋਲੀ ਜਾਂ ਆਕਾਸ਼ੀ ਪਿੰਡ ਆਪਣੀ ਰੋਸ਼ਨੀ ਕਰਕੇ ਚਮਕਦੇ ਹਨ, ਉਹਨਾਂ ਨੂੰ ਤਾਰੇ ਆਖਿਆ ਜਾਂਦਾ ਹੈ। ਸੂਰਜ ਉਹਨਾਂ ਵਿੱਚੋਂ ਇੱਕ ਹੈ।